ਹਾਲੇਲੂਇਆ। ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਪ੍ਰਾਰਥਨਾ ਕਰਾਂਗੇ। ਡਰਾਇਵਰਾਂ ਦੇ ਲਈ ਖਾਸ ਪ੍ਰਾਰਥਨਾ, ਜੋ ਡਰਾਈਵਰਿੰਗ ਕਰਦੇ ਨੇ ਉਹਨਾਂ ਦੇ ਲਈ ਖਾਸ ਪ੍ਰਾਰਥਨਾ ਹੈ ਕਿ ਜਦੋਂ ਆਪਣੀ ਡਰਾਈਵਰਿੰਗ ਤੇ ਜਾਂਦੇ ਨੇ, ਆਪਣੀ ਗੱਡੀ, ਬਾਈਕ, ਕਿਸੇ ਵੀ ਸਾਧਨ ਨੂੰ ਉਹ ਫੜਦੇ ਨੇ, ਉਸ ਵਿੱਚ ਬੈਠਦੇ ਨੇ, ਉਹ ਇਸ ਤਰੀਕੇ ਦੀ ਪ੍ਰਾਰਥਨਾ ਕਰਨ। ਆਓ ਅਸੀਂ ਉਸ ਪ੍ਰਾਰਥਨਾ ਨੂੰ ਕਰਾਂਗੇ। ਆਪਣੇ ਸਾਰੇ ਰਾਹਾਂ ਵਿੱਚ ਉਸ ਨੂੰ ਪਛਾਣ ਅਤੇ ਉਹ ਤੇਰੇ ਮਾਰਗਾਂ ਨੂੰ ਸਿੱਧਾ ਕਰੇਗਾ। ਇਸ ਨੂੰ ਪੜ੍ਹ ਸਕਦੇ ਹਾਂ ਅਸੀਂ ਕਹਾਉਤਾਂ 3 ਦੀ 6। ਨਾ ਤਾਂ ਤੁਸੀਂ ਕਾਹਲੀ ਨਾਲ ਨਿਕਲ ਜਾਓਗੇ, ਨਾ ਨੱਠ ਕੇ ਚਲੇ ਜਾਓਗੇ। ਯਹੋਵਾ ਜੋ ਤੁਹਾਡੇ ਅੱਗੇ ਚੱਲੇਗਾ, ਇਸਰਾਏਲ ਦਾ ਪਰਮੇਸ਼ਰ ਪਿੱਛੋਂ ਤੁਹਾਡੀ ਰਾਖੀ ਕਰੇਗਾ। ਯਸਾਯਾਹ 52 ਦੀ 12। ਪਿਆਰੇ ਪ੍ਰਭੂ ਯਿਸੂ ਮਸੀਹ ਜੀ, ਮੈਂ ਪਵਿੱਤਰ ਬਾਈਬਲ ਦੇ ਉਹਨਾਂ ਵਚਨਾਂ ਉੱਤੇ ਵਿਸ਼ਵਾਸ ਕਰਦਾ ਹਾਂ, ਯਹੋਵਾ ਪਰਮੇਸ਼ਰ ਤੁਹਾਡੇ ਆਉਣ ਜਾਣ ਤੋਂ ਲੈ ਕੇ ਸਦਾ ਤੱਕ ਤੇਰੀ ਰੱਖਿਆ ਕਰੇਗਾ। ਮੈਂ ਇਹ ਵੀ ਵਿਸ਼ਵਾਸ ਕਰਦਾ ਹਾਂ ਕਿ ਮੈਂ ਇਸ ਗੱਡੀ ਨੂੰ ਚਲਾਉਂਦਾ ਹਾਂ ਤਾਂ ਤੁਸੀਂ ਮੈਨੂੰ ਅਸ਼ੀਸ਼ ਦਿਓਗੇ। ਹਰ ਤਰ੍ਹਾਂ ਦੇ ਨੁਕਸਾਨ ਅਤੇ ਖਤਰੇ ਤੋਂ ਬਚਾ ਕੇ ਰੱਖਣਾ। ਇਸ ਯਾਤਰਾ ਦੇ ਸ਼ੁਰੂ ਤੋਂ ਲੈ ਕੇ ਜਿੱਥੇ ਮੈਂ ਪਹੁੰਚਦਾ ਹਾਂ, ਪਹੁੰਚਣ ਵਿੱਚ ਮੇਰੀ ਸਹਾਇਤਾ ਕਰਨੀ ਅਤੇ ਮੇਰੀ ਸਮਝ ਤੇ ਬੁੱਧ ਉੱਤੇ ਪ੍ਰਭੂ ਜੀ ਤੁਹਾਡੀ ਕਿਰਪਾ ਬਣੀ ਰਹੇ। ਪ੍ਰਭੂ ਜੀ, ਮੈਨੂੰ ਚਾਹੇ ਕਿੰਨੀ ਵੀ ਛੇਤੀ ਕਿਉਂ ਨਹੀਂ ਹੈ, ਪ੍ਰਭੂ ਜੀ ਮੇਰੀ ਸਹਾਇਤਾ ਕਰੋ। ਮੈਂ ਗੱਡੀ ਚਲਾਉਣ ਸਮੇਂ, ਡਰਾਈਵਰਿੰਗ ਦੇ ਸਮੇਂ ਨਿਯਮਾਂ ਦੀ ਪਾਲਣਾ ਸਹੀ ਤਰੀਕੇ ਨਾਲ ਕਰ ਸਕਾਂ। ਕਿਰਪਾ ਕਰਕੇ ਮੈਨੂੰ ਹਰ ਮਾੜੀ ਘਟਨਾ ਤੋਂ ਬਚਾ ਕੇ ਰੱਖਣਾ ਅਤੇ ਮੈਨੂੰ ਆਪਣੀਆਂ ਯੋਜਨਾ ਉੱਤੇ ਭਰੋਸਾ ਨਾ ਕਰਾਂ, ਪੂਰੇ ਤੌਰ ਤੇ ਤੁਹਾਡੀ ਮਰਜ਼ੀ ਅਨੁਸਾਰ ਚੱਲਾਂ। ਮੇਰੇ ਤੇ ਕਿਰਪਾ ਕਰ। ਜੋ ਮੇਰੇ ਉੱਤੇ ਵਿਸ਼ਵਾਸ ਰੱਖਦੇ ਹਨ, ਮੇਰੀ ਗੱਡੀ ਤੇ ਸਵਾਰੀ ਕਰਦੇ ਹਨ, ਉਹਨਾਂ ਦੇ ਪ੍ਰਾਣਾਂ ਨੂੰ ਮੈਂ ਆਪਣੀ ਸਮਝ ਅਤੇ ਉਹਨਾਂ ਦੀ ਵਧੀਆ ਤਰੀਕੇ ਨਾਲ ਚਿੰਤਾ ਕਰਾਂ। ਪ੍ਰਭੂ ਜੀ, ਮੇਰੀ ਇਸ ਗੱਡੀ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਨਿਗਰਾਨੀ ਕਰੋ। ਮੈਂ ਆਪਣੇ ਕੰਮਾਂ ਨੂੰ ਪੂਰਾ ਕਰਨ ਲਈ ਜਿੱਥੇ ਵੀ ਜਾਂਦਾ ਹਾਂ ਅਤੇ ਫਿਰ ਵਾਪਸ ਆਉਂਦਾ ਹਾਂ, ਸਾਰਾ ਸਮਾਂ ਇੰਜਣ ਵਿੱਚ ਕਿਸੇ ਤਰ੍ਹਾਂ ਦੀ ਖਰਾਬੀ ਜਾਂ ਰੁਕਾਵਟ ਨਾ ਹੋਵੇ। ਪ੍ਰਭੂ ਜੀ, ਮੇਰੀ ਸਹਾਇਤਾ ਕਰੋ ਕਿ ਮੈਂ ਇਸ ਗੱਡੀ ਨੂੰ ਠੀਕ ਤਰ੍ਹਾਂ ਚਲਾਵਾਂ, ਸਹੀ ਤਰੀਕੇ ਨਾਲ ਦੇਖ ਭਾਲ ਕਰਾਂ। ਜੋ ਮੇਰੇ ਤੇ ਵਿਸ਼ਵਾਸ ਰੱਖਦੇ ਹਨ, ਇਹਨਾਂ ਉੱਤੇ ਕੋਈ ਵੀ ਚਿੰਤਾ ਜਾਂ ਪਰੇਸ਼ਾਨੀ ਨਾ ਆਵੇ। ਪ੍ਰਭੂ ਜੀ, ਮੈਂ ਤੁਹਾਡੇ ਉੱਤੇ ਪੂਰਾ ਵਿਸ਼ਵਾਸ ਰੱਖਦਾ ਹੋਇਆ ਅੱਜ ਦਾ ਸਫ਼ਰ ਸ਼ੁਰੂ ਕਰਦਾ ਹਾਂ। ਇਸ ਸਫ਼ਰ ਨੂੰ ਆਨੰਦ ਅਤੇ ਸ਼ਾਂਤੀ ਨਾਲ ਪੂਰਾ ਕਰਨ ਲਈ ਮੇਰੀ ਮਦਦ ਕਰੋ। ਪੂਰਾ ਜੀਵਨ ਭਰ ਮੈਨੂੰ ਬੁਰੀਆਂ ਘਟਨਾਵਾਂ ਤੋਂ ਬਚਾ ਕੇ ਰੱਖੋ। ਮੈਨੂੰ ਵਿਸ਼ਵਾਸ ਹੈ ਤੁਸੀਂ ਮੇਰੀ ਰਾਖੀ ਅਤੇ ਅਗਵਾਈ ਕਰੋਗੇ। ਮੈਂ ਤੁਹਾਡੀ ਵਡਿਆਈ ਕਰਦਾ ਹਾਂ। ਮੇਰੇ ਪਿਆਰੇ ਸਵਰਗੀ ਪਿਤਾ ਜੀ, ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਨਾਮ ਵਿੱਚ ਮੰਗਦਾ ਹਾਂ, ਆਮੀਨ। ਸੋ ਇਸ ਨੂੰ ਅਸੀਂ ਜ਼ਬੂਰ ਦੇ ਵਿੱਚੋਂ ਪੜ੍ਹ ਸਕਦੇ ਹਾਂ। ਸੋ ਅਸੀਂ 121 ਜ਼ਬੂਰ ਉਸ ਦੀ 8 ਆਇਤ, 57 ਜ਼ਬੂਰ ਉਸ ਦੀ 2 ਆਇਤ, ਕਹਾਉਤਾਂ 3 ਉਸ ਦੀ 5 ਅਤੇ 6 ਆਇਤ, ਯਸ਼ਾਯਾਹ 52 ਦੀ 12 ਆਇਤ, ਜ਼ਬੂਰ 13 ਦੀ 8 ਆਇਤ, ਰੋਮੀਆਂ 13 ਦੀ 1 ਆਇਤ, ਅਯੂਬ 1 ਦੀ 10 ਆਇਤ, ਜ਼ਬੂਰ 91 ਉਸ ਦੀ 4 ਅਤੇ 6 ਆਇਤ। ਸੋ ਖੁਦਾ ਤੁਹਾਨੂੰ ਬਰਕਤ ਦੇਵੇ, ਖੁਦਾ ਤੁਹਾਡੇ ਸਫ਼ਰ ਨੂੰ ਮੁਬਾਰਕ ਕਰੇ। ਆਮੀਨ।